ਮੈਂ ਤੁਹਾਨੂੰ ਇੱਥੇ ਦੱਸ ਦੇਣਾ ਮੀਡੀਆ ਵਿੱਚ ਕਿ ਮੈਂ ਜੇ ਸਹੀ ਪੁੱਛਾਂ ਤੇ ਆਮ ਆਦਮੀ ਪਾਰਟੀ ਨਾਲ ਸਹਿਮਤ ਬੰਦਾ ਸੀ। ਜੇ ਬੰਦਾ ਹੁੰਦਾ ਵੀ ਖਰੇ ਝੂਠ ਬੋਲਦਾ, ਸਰਕਾਰ ਵਿਰੋਧੀ ਆ, ਮੇਰੀ ਨਜ਼ਦੀਕੀ ਆ। ਪਰ ਮੇਰੇ ਇੱਥੇ ਇੱਕ ਇੰਤਕਾਲ ਸੀਗੇ, ਇੰਤਕਾਲ ਹੋਇਆ ਦਰਜ ਹੋਇਆ ਨੂੰ ਘੱਟੋ ਘੱਟ ਸਾਲ ਡੇਢ ਹੋ ਗਿਆ। ਪੇਸ਼ ਆਈ ਜਾਂਦੇ ਆ, ਪੰਜ ਹਜ਼ਾਰ ਰੁਪਇਆ ਨਗਦ ਲੈ ਲਿਆ। ਹੁਣ ਉਹ ਪੇਸ਼ ਆਈ ਜਾਂਦੇ, ਮੈਨੂੰ ਘੱਟੋ ਘੱਟ ਵੀ ਮੇਰਾ ਵੀਹ ਗੇੜੇ ਮਾਰਨੇ ਪਏ। ਗੁਰਭੇਜ ਸਿੰਘ ਪਟਵਾਰੀ ਵਾਲੇ ਗੁੱਦੇ ਪਿੰਡ ਦਾ ਪਟਵਾਰੀ ਆ, ਉਹ ਆਂਦਾ ਵੀ ਪੰਜ ਹਜ਼ਾਰ ਰੁਪਇਆ ਹੋਰ ਦੇਵੇਂਗਾ ਤੇ ਹੋਣੇ ਦੋ ਦੋ ਆ ਇੰਤਕਾਲ।
ਦੇਖੋ ਜੀ, ਇਹ ਪਿਛਲੇ ਹਫ਼ਤੇ ਵੀ ਜਿਹੜਾ ਸੀ ਧਰਨਾ ਲਗਾਇਆ ਗਿਆ ਸੀ ਤੇ ਸਾਨੂੰ ਐਸਡੀਐਮ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜੇ ਵੀ ਖਰਾਬੇ ਜਿਹੜੇ ਆ ਰਹਿੰਦੇ ਆ, ਉਹ ਹਰ ਇੱਕ ਦੇ ਖਾਤਿਆਂ ਵਿੱਚ ਪਾਏ ਜਾਣਗੇ। ਕੁਛ ਜਿਹੜੇ ਖਰਾਬੇ ਸੀ ਕਿ ਮਤਲਬ ਥੋੜ੍ਹੇ ਬਹੁਤੇ ਜਿਹੜੇ ਰਹਿ ਗਏ ਸੀ, ਉਹ ਵੀ ਜਿਹੜਾ ਉਹ ਸਾਰੇ ਖਾਤਿਆਂ 'ਚ ਪਾਏ ਜਾਣਗੇ। ਪਰ ਜਿਹੜੇ ਇੱਥੇ ਮਾਲ ਵਿਭਾਗ ਦੇ ਪਟਵਾਰੀ ਆ, ਉਹਨਾਂ ਵੱਲੋਂ ਕਿਸਾਨਾਂ ਵੱਲੋਂ ਸਾਨੂੰ ਬਹੁਤ ਹੀ ਵੱਡੀਆਂ ਸ਼ਿਕਾਇਤਾਂ ਆ ਰਹੀਆਂ ਵਾ।
ਸ਼ਿਕਾਇਤ ਹੈ ਜੀ, ਪਹਿਲਾ ਨੰਬਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਮ ਹੁੰਦਾ ਜਦੋਂ ਕੋਈ ਬੰਦਾ ਬੋਲੇ ਨਾ, ਉਹ ਕਹਿਣਾ ਹੋਣਾ ਵੀ ਖਰੇ ਇਹ ਸਰਕਾਰ ਵਿਰੋਧੀ ਕਰਕੇ ਸ਼ਿਕਾਇਤ ਲਾਉਂਦਾ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਮੀਡੀਆ ਵਿੱਚ ਕਿ ਮੈਂ ਜੇ ਸਹੀ ਪੁੱਛਾਂ ਤੇ ਆਮ ਆਦਮੀ ਪਾਰਟੀ ਨਾਲ ਸਹਿਮਤ ਬੰਦਾ ਸਾਂ। ਜੇ ਬੰਦਾ ਹੁੰਦਾ ਵੀ ਖਰੇ ਝੂਠ ਬੋਲਦਾ, ਸਰਕਾਰ ਵਿਰੋਧੀ ਆ, ਮੇਰੀ ਨਜ਼ਦੀਕੀ ਆ। ਪਰ ਮੇਰੇ ਇੱਥੇ ਇੱਕ ਇੰਤਕਾਲ ਸੀਗੇ, ਇੰਤਕਾਲ ਹੋਇਆ ਦਰਜ ਹੋਇਆ ਨੂੰ ਘੱਟੋ ਘੱਟ ਸਾਲ ਡੇਢ ਹੋ ਗਿਆ। ਪੇਸ਼ ਆਈ ਜਾਂਦੇ ਆ, ਪੰਜ ਹਜ਼ਾਰ ਰੁਪਇਆ ਨਗਦ ਲੈ ਲਿਆ। ਹੁਣ ਉਹ ਪੇਸ਼ ਆਈ ਜਾਂਦੇ, ਮੈਨੂੰ ਘੱਟੋ ਘੱਟ ਵੀ ਮੇਰਾ ਵੀਹ ਗੇੜੇ ਮਾਰਨੇ ਪਏ। ਗੁਰਭੇਜ ਸਿੰਘ ਪਟਵਾਰੀ ਵਾਲੇ ਗੁੱਦੇ ਪਿੰਡ ਦਾ ਪਟਵਾਰੀ ਆ, ਉਹ ਆਂਦਾ ਵੀ ਪੰਜ ਹਜ਼ਾਰ ਰੁਪਇਆ ਹੋਰ ਦੇਵੇਂਗਾ ਤੇ ਹੋਣੇ ਦੋ ਦੋ ਆ ਇੰਤਕਾਲ। ਉਹ ਐਵੇਂ ਗੇੜੇ ਮਾਰਦਾ ਰਿਹਾ, ਪੰਜ ਹਜ਼ਾਰ ਰੁਪਇਆ ਵੀ ਦੇ ਗਿਆ ਵੀ ਕਾਹਤੋਂ ਕਿਸ ਸ਼ਿਕਾਇਤ ਕਰਨੀ, ਕਾਹਤੋਂ ਗੇੜਾ ਮਾਰਨਾ, ਕਾਹਤੋਂ ਪਰੇਸ਼ਾਨੀ, ਕਿਸੇ ਲੀਡਰ ਨੂੰ ਇੰਨੇ ਬੱਲੇ ਕਹਿਣਾ ਵਾ।
ਪੰਜ ਹਜ਼ਾਰ ਕਿਸ ਚੀਜ਼ ਦਾ ਲਿਆ ਵਾ?
ਇੰਤਕਾਲਾਂ ਦਾ, ਇੰਤਕਾਲਾਂ ਦਾ ਕਹਿ ਕੇ ਲਿਆ।
ਇੰਤਕਾਲਾਂ ਦਾ ਲਿਆ, ਕਹਿ ਕੇ ਲਿਆ ਮੂੰਹ? ਅੱਛਾ।
ਉਹ ਤੋਂ ਬਾਅਦ ਇੱਕ ਮੇਰਾ ਗੁੱਦੇ ਪਿੰਡ ਦੇ ਵਿੱਚ ਜ਼ਮੀਨ ਅਸੀਂ ਰਜਿਸਟਰੀ ਕਰਾਈ ਸੀ, ਉਹਦਾ ਇੰਤਕਾਲ ਵੀ ਹੋਇਆ ਵਾ, ਇਹਦੇ ਹੱਥੀਂ ਹੋਇਆ ਵਾ। ਚਾਰ ਕਿੱਲੇ ਜ਼ਮੀਨ ਆ ਮੇਰੀ ਨੂੰਹ ਦੇ ਨਾਮ ਆ, ਉਹਦਾ ਖਰਾਬਾ ਇਹਨਾਂ ਨਹੀਂ ਬਣਾਇਆ। ਮੈਂ ਕਿਹਾ ਆਣ ਕੇ ਵੀ ਉਹ ਮੇਰੇ ਚਾਰ ਕਿੱਲੇ ਜ਼ਮੀਨ ਤੇਰੇ ਹੱਥਾਂ ਦਾ ਇੰਤਕਾਲ ਹੋਇਆ, ਖਰਾਬਾ ਕਿਉਂ ਨਹੀਂ ਬਣਿਆ? ਆਂਦਾ ਯਾਰ ਉਹ ਗਲਤੀ ਨਾਲ ਪਹਿਲੇ ਬੰਦੇ ਨਾਲ ਬਣ ਗਿਆ, ਮੈਂ ਪੇਮੈਂਟ ਕਰਾ ਦਿੰਦਾ ਵਾ। ਮੈਂ ਵੀ ਉਹ ਤੇਰੀ ਡਿਊਟੀ ਆ, ਜਦੋਂ ਇੰਤਕਾਲ ਹੋਇਆ ਸੀ ਕਿਉਂ ਨਹੀਂ ਬਣਿਆ? ਮੈਨੂੰ ਇਹਨੇ ਕਹਿ ਵੀ ਮੈਂ ਪੇਮੈਂਟ ਕਰਾ ਦਿੰਦਾ। ਘੱਟੋ ਘੱਟ ਮੇਰੇ ਪੰਜਾਹ ਗੇੜੇ, ਕਦੀ ਬੈਂਕ, ਕਦੀ ਪਟਵਾਰੀ ਕੋਲ, ਕਦੀ ਬੈਂਕ। ਵੀ ਜੇ ਬੈਂਕ ਜਾਈਦਾ ਹੁੰਦਾ ਮੇਰੇ ਕੋਲ ਲਿਸਟ ਨਹੀਂ ਹੈ ਤੇ ਮੈਂ ਤੁਹਾਨੂੰ ਖਰਾਬਾ ਕਾਹਦਾ ਦੇ ਦਾਂ? ਇਹਦੇ ਕੋਲ ਜਾਈਦਾ ਹੁੰਦਾ ਬੈਂਕ ਪਤਾ ਕਰੋ। ਅੱਕ ਕੇ ਮੈਂ ਕਿਹਾ ਯਾਰ ਪਟਵਾਰੀ ਸਾਹਿਬ ਸਾਨੂੰ ਵਿਖਾਓ ਕੋਈ, ਅਸੀਂ ਜਾ ਕੇ ਉਹਨਾਂ ਨੂੰ ਵਿਖਾਈਏ ਵੀ ਕਿੱਥੇ ਤੁਸੀਂ ਬਣਾਇਆ, ਕਿੱਥੇ ਲਿਸਟ 'ਚ ਨਾਮ ਆ। ਆਂਦਾ ਵੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਜਾ ਕੇ ਕਾਨੂੰਗੋ ਨੂੰ ਪੁੱਛ ਲਓ। ਮੈਂ ਕਿਹਾ ਯਾਰ ਕਾਨੂੰਗੋ ਪਟਵਾਰੀ ਮੁੱਢ ਵਿਖਾਵੇ ਵੀ ਆਹ ਲਿਸਟ ਮੈਂ ਨਾਂ ਪਾਇਆ, ਅਸੀਂ ਕਾਨੂੰਗੋ ਨੂੰ ਵਿਖਾ ਲਈਏ। ਆਂਦਾ ਜਾ ਜੋ ਹੁੰਦਾ ਕਰ ਲਾ, ਮੇਰੀ ਬਦਲੀ ਕਰਾ ਦਿਓ, ਮੇਰੀ ਬਦਲੀ ਕਰਾ ਦਿਓ।
ਅੱਛਾ।
ਮੈਂ ਕਿਹਾ ਵੀਰੇ ਜੇ ਬਦਲੀ ਕਰਾਉਣ ਵਾਲੇ ਤਾਂ ਤੈਨੂੰ ਪੈਸੇ ਕਿਉਂ ਦਿੰਦੇ, ਤੇਰੇ ਸੌ ਗੇੜਾ ਕਿਉਂ ਮਾਰਦੇ ਅਸੀਂ? ਆਂਦਾ ਜੋ ਹੁੰਦਾ ਕਰ ਲਓ। ਮੈਂ ਕਿਹਾ ਹਾਂ ਇੱਦਾਂ ਇੱਕ ਮੈਨੂੰ ਨਹੀਂ, ਅੱਜ ਚਲੋ ਮੈਂ ਟਾਈਮ ਕਰਕੇ ਕੱਲ੍ਹ ਨੂੰ ਮੀਡੀਆ ਸਾਹਮਣੇ ਘੱਟੋ ਘੱਟ ਸੌ ਬੰਦਾ ਪੇਸ਼ ਕਰਾ ਦੂੰਗਾ, ਜਿਹੜੇ ਬਾਊਪੁਰ ਮਿੰਡ ਮੰਡ ਬੰਦੂ ਕਦੀਮ ਕਿਸ਼ਨਪੁਰ ਕੜਕਾ, ਇੰਨੇ ਲੋਕ ਇਸ ਇਕੱਲੇ ਪਟਵਾਰੀ ਤੋਂ ਦੁਖੀ ਆ, ਉਹਦੀ ਭਾਸ਼ਾ ਤੋਂ, ਉਹਦੇ ਬੋਲਬਾਲੇ ਤੋਂ।
ਗਲਤ ਬੋਲਦਾ।
ਅਠਾਹਠ ਸੌ ਰੁਪਇਆ ਗੌਰਮੈਂਟ ਖਰਾਬਾ ਦਿੰਦੀ ਆ। ਸਾਡਾ ਪਿੰਡ ਆਲੀ ਆ, ਸ਼ਾਇਦ ਮੀਡੀਆ ਜਾਂਦਾ ਰਿਹਾ, ਉੱਥੇ ਘੱਟੋ ਘੱਟ ਪੰਜ ਪੰਜ ਫੁੱਟ ਰੇਤ ਪੈ ਗਈ ਆ।
ਅਸੀਂ ਤੇ ਆਪਦੀ ਰੇਤ ਨਹੀਂ ਪੱਧਰੀ ਹੋਣ ਡਈ, ਸਾਡੇ ਦੀਆਂ ਪੈਲੀਆਂ ਨਹੀਂ ਬਣ ਰਹੀਆਂ, ਤੇ ਇਹ ਆਂਦੇ ਆ ਖਰਾਬਾ ਅਠਾਹਠ ਸੌ ਰੁਪਈਆ ਜੇ ਮਿਲਣਾ ਉਹ ਵੀ ਪੰਜਾਂ, ਉਹਦੇ ਵਿੱਚੋਂ ਪਹਿਲਾਂ ਹਿੱਸਾ ਦਿਓ ਫਿਰ ਬਣਾਉਣਾ ਵਾ। ਤੁਸੀਂ ਹਿਸਾਬ ਲਓ ਕਿੰਨੀ ਦੇਰ ਹੋਈ ਝੋਨਾ ਮਰੇ ਨੂੰ, ਅੱਜ ਤੱਕ ਅਠਾਹਠ ਸੌ ਰੁਪਈਆ ਰਿਕਾਰਡ ਤਹਿਸੀਲਦਾਰ ਸਾਹਿਬ ਕੱਢ ਲੈਣ। ਜੇ ਮੇਰੇ ਨੇ ਇੰਤਕਾਲ ਨਹੀਂ ਵਿੱਚ ਦਰਜ ਲਿਖਿਆ ਵਾ, ਇੰਤਕਾਲ ਹੈਗਾ ਉਹਦਾ, ਅਠਾਹਠ ਸੌ ਰੁਪਈਆ ਕਿਉਂ ਨਹੀਂ ਬਣਿਆ, ਕਿੱਧਰ ਨੂੰ ਗਿਆ? ਉਹ ਤਹਿਸੀਲਦਾਰ ਸਾਹਿਬ ਜਾਂ ਮੀਡੀਆ ਜਾਂ ਅਫਸਰ ਕੋਈ ਵੀ ਉਹਦੀ ਘੋਖ ਕਰਨ। ਆਪਾਂ ਉਹ ਮੈਨੂੰ ਤਾਂ ਮੈਂ ਬਹੁਤਾ ਪੜ੍ਹਿਆ ਨਹੀਂ, ਆਰ ਟੀ ਆਈ ਕੀ ਪਾਉਂਦੇ ਹੁੰਦੇ ਆ, ਉਹ ਪਾ ਕੇ ਵੀ ਮੈਨੂੰ ਸ਼ੱਕ ਆ ਵੀ ਇਹਨਾਂ ਰਲੀ ਭੁਗਤ ਕਰਕੇ ਉਹਦਾ ਖਰਾਬਾ ਸਾਡੇ ਅੱਗੇ ਜਾਂ ਹੋਰ ਭਲੇ ਮਾਨਸ ਲੋਕ ਆ, ਉਹਨਾਂ ਦਾ ਖਰਾਬਾ ਹੋਰ ਨਵਾਂ ਨਾ ਬੰਨਣਾ, ਕਿਉਂਕਿ ਇਹ ਗਿੱਝੇ ਆ ਬੰਦੇ ਨੂੰ ਗੇੜੇ ਗੂੜੇ ਮਰਾ ਕੇ ਜਿਹੜੇ ਬੰਦੇ ਨੂੰ ਪੜ੍ਹ ਪੰਡਾਂ ਮੁੰਡਾਂ ਦੇ ਉਹ ਵਿਚਾਰੇ ਮੁੜ ਜਾਂਦੇ ਧੱਕੇ ਖਾ ਕੇ। ਇਹ ਜਾਲੀ ਨਾ ਜਾਲੀ ਨਾਵਾਂ ਤੇ ਅਕਾਊਂਟ ਖੁਲਾ ਕੇ ਪੈਸੇ ਪਾ ਜਾਂਦੇ ਆ। ਸਾਨੂੰ ਸੌ ਪਰਸੈਂਟ ਉਮੀਦ ਵਾ, ਸਾਨੂੰ ਉਮੀਦ ਹੀ ਆ ਜੋ ਪਿਆਰ ਮਿਲਿਆ ਨਹੀਂ। ਅਸੀਂ ਉਹ ਕਹਿ ਦਈਏ, ਅੱਜ ਕਹਿ ਦਈਏ, ਐਵੇਂ ਝੂਠੀ ਕੋਈ ਗੱਲ ਕਹੀਏ ਵੀ ਜਿਹੜਾ ਸਾਡੇ ਨਾਲ ਨਹੀਂ ਪਿਆ, ਚਾਰ ਕੇ ਪੈਲੀ ਇੰਤਕਾਲ, ਮੈਂ ਤੁਹਾਨੂੰ ਇੰਤਕਾਲ ਵੀ ਵਿਖਾਣਾ, ਜ਼ਮੀਨ ਦੀ ਰਜਿਸਟਰੀ ਕੀ ਇੰਤਕਾਲ ਵੀ ਵਿਖਾਣਾ, ਰਜਿਸਟਰੀ ਛੱਡੋ, ਉਹਦੇ ਮੇਰੇ ਨਾਲ ਖਰਾਬਾ ਨਹੀਂ ਪਿਆ ਤੇ ਕਿਉਂ ਨਹੀਂ ਪਿਆ? ਉਹ ਕਾਰਨ ਵੀ ਕਿਸੇ ਨਾਲ ਬਣ ਗਿਆ।
ਕੀ ਕੀ ਮੰਗ ਕਰਨੀ ਚਾਹੁੰਦੇ?
ਅਸੀਂ ਤਾਂ ਮੰਗ ਕਰਦੇ ਆ ਵੀ ਘੱਟੋ ਘੱਟ ਇਹੋ ਜਿਹੇ ਜਿਹੜੇ ਪਟਵਾਰੀ ਆ ਨਾ, ਉਹ ਜੇ ਉਹਨਾਂ ਦੇ ਪੰਜਾਬੀ 'ਚ ਮੈਨੂੰ ਕਹਿ ਤਾ ਮੇਰੀ ਬਦਲੀ ਕਰਾ ਦਿਓ, ਬਦਲੀ ਤੇ ਉਹ ਚਾਹੁੰਦੇ ਆ ਵੀ ਸਾਡੀ ਬਦਲੀ ਕਰਾਉਣ।
ਕੀ ਕਾਰਵਾਈ ਚਾਹੁੰਦੇ ਫਿਰ ਉਹ?
ਅਸੀਂ ਤਾਂ ਚਾਹੁੰਦੇ ਇਹੋ ਜਿਹੇ ਬੰਦੇ ਡਿਸਮਿਸ ਹੋਵੇ, ਜਿੱਦਾਂ ਸਾਡੀ ਸਰਕਾਰ ਆ, ਜਿੱਦਾਂ ਸਰਕਾਰ ਚਾਹੁੰਦੀ ਆ ਵੀ ਇਹੋ ਜਿਹੇ ਪਟਵਾਰੀ ਨੂੰ ਉਹ ਹੱਥ ਲੱਗੇ ਹੋਣ, ਉਹਨੂੰ ਗਾਂਹ ਦੂਜਿਆਂ ਚਾਹੁੰਦੇ ਇੱਕ ਕਾਂ ਮਾਰ ਕੇ ਟੰਗਿਆ ਹੋਵੇ ਨਾ ਤੇ ਪੰਜਾਂ ਸੱਤਾਂ ਨੂੰ ਹੋਰ ਵੀ ਡਰ ਹੋਵੇ। ਮੈਂ ਆਪਦੀ ਸਰਕਾਰ, ਮੈਂ ਆਪ ਵੱਲੋਂ ਹੁੰਦਾ ਹੋਇਆ ਕਹਿੰਦਾ ਵਾਂ ਵੀ ਇਸ ਥਾਂ ਕੋਈ ਭੋਰਾ ਡਰ ਨਹੀਂ ਸਰਕਾਰ ਦਾ।
ਮੌਜੂਦਾ ਵਰਕਰ ਹੋ ਤੁਸੀਂ ਆਮ ਆਦਮੀ ਪਾਰਟੀ ਦੇ, ਤੇ ਤੁਹਾਡੀ ਸਰਕਾਰ ਕਹਿ ਰਹੀ ਹੈ ਰਿਸ਼ਵਤਖੋਰੀ ਖਤਮ ਕਰਨੀ ਹੈ, ਤੇ ਤੁਹਾਡੀ ਸਰਕਾਰ
ਹਾਂ ਵਰਕਰ, ਬਿਲਕੁਲ ਮੈਂ ਆ ਵਰਕਰ ਹਾਂ, ਬਿਲਕੁਲ। ਹਾਂ, ਮੈਂ ਇਸੇ ਗੱਲ ਦਾ ਗੁੱਸਾ ਇਸੇ ਗੱਲ ਦਾ ਗੁੱਸਾ ਪਿਆ ਹੋਣ ਡਿਆ ਵੀ ਜੇ ਸਾਡੇ ਤੋਂ ਤਾਂ ਪੈਸੇ ਮੰਗੀ ਜਾਂਦੇ ਆ, ਹੋਰ ਅਸੀਂ ਕਿਸੇ ਦੀ ਕੀ ਫਰਮਾਇਸ਼ ਕਰਾਂਗੇ, ਹੋਰ ਅਸੀਂ ਕਿਸੇ ਦੀ ਕੀ ਕਰਾਂਗੇ ਦੱਸੋ? ਹੈਂ, ਫਿਰ ਬੇਇੱਜ਼ਤੀ ਕਰਦੇ ਸਾਡੀ। ਜਿਹੜੇ ਪਟਵਾਰੀ ਆ ਨਾ, ਸਾਡੇ ਭਾ ਦਾ ਆਮ ਜ਼ਿਮੀਂਦਾਰ ਦੇ ਪਰ ਆਹ ਭਰਾ ਬੈਠਿਆ, ਸਾਡੇ ਭਾ ਦਾ ਪਟਵਾਰੀ ਇੱਕ ਜਾਮ ਆ, ਜਾਮ ਪਟਵਾਰੀ ਨਹੀਂ ਗਾ। ਅਸੀਂ ਉਹ ਤੋਂ ਐਂ ਡਰਦੇ ਆ। ਮੇਰਾ ਖਿਆਲ ਕੱਲ੍ਹ ਨੂੰ ਜੇ ਮੈਂ ਜੁਰਤ ਕਰ ਲਈ ਨਾ, ਕੱਲ੍ਹ ਨੂੰ ਮੈਂ ਪੰਜਾਹ ਬੰਦੇ ਭੁਗਤਾ ਦੂੰਗਾ। ਸਿਰਫ ਲੋਕ ਡਰਦੇ ਬੋਲਦੇ ਨਹੀਂਗੇ। ਜੇ ਪਟਵਾਰੀ ਦੇ ਖਿਲਾਫ ਅਸੀਂ ਬੋਲ ਗਏ, ਇਹਨਾਂ ਨੇ ਪਤਾ ਨਹੀਂ ਕੀ ਇਹਨਾਂ ਨੇ ਪਤਾ ਨਹੀਂ ਕੀ ਸਾਡੇ ਤੇ ਬੰਬ ਚਲਾ ਦੇਣਾ ਵਾ, ਸਾਡੇ ਕਿਤੇ ਪੈਲੀ ਨਾ ਗਾਇਬ ਕਰ ਦੇਣ।
ਇਹ ਤੁਸੀਂ ਕਿਸੇ ਨੂੰ ਹੁਣ ਮੰਗ ਪੱਤਰ ਦੇਣ ਲੱਗੇ ਜਾਂ ਕੀ ਤੁਹਾਡੇ?
ਅੱਧਾ ਗੱਲ ਆਹ ਦਾ ਮਨ ਸੀ ਇੱਕ ਨਾ ਵੀ ਹੁਣ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਈਏ, ਪਰ ਇਹ ਵੀ ਚਾਹੁੰਦੇ ਆ ਵੀ ਅਸੀਂ ਨਿਰਾ ਤਹਿਸੀਲਦਾਰ ਸਾਹਿਬ ਕੋਲੇ ਨਹੀਂ ਖਲੋਣਾ, ਕਿਉਂਕਿ ਸਾਨੂੰ ਇਹ ਵੀ ਸ਼ੱਕ ਵਾ ਵੀ ਇਹ ਸਾਰੇ ਮਿਲੀ ਭੁਗਤ ਵਾ, ਕਿਉਂਕਿ ਪਟਵਾਰੀ ਕਦੀ ਇੰਨੀ ਜੁਰਤ ਨਹੀਂ ਕਰ ਸਕਦਾ। ਜਿੱਦਾਂ ਉਹ ਪਟਵਾਰੀ ਗਲਤ ਬੋਲਦਾ ਨਾ, ਉਹ ਇੱਦਾਂ ਕਦੇ ਵੀ ਨਹੀਂ ਬੋਲ ਸਕਦਾ।
ਫਿਰ ਉਹ ਸ਼ਹਿ ਵਾ ਉਹਨੂੰ ਵੱਡੇ ਅਧਿਕਾਰੀਆਂ ਦੀ।
ਉਹਨੂੰ ਜ਼ਰੂਰ ਵੱਡੇ ਅਧਿਕਾਰੀ ਸਜ਼ਾ ਬਿਲਕੁਲ ਨਹੀਂ, ਤੇ ਜੋ ਖਰਾਬਾ ਉਹਨੂੰ ਨਹੀਂ ਪਤਾ ਬਿਲਕੁਲ ਕੋਈ ਨਾ ਗੁਰਾਕ ਹੈਗਾ ਕਿਸੇ ਦੇ।
ਹਾਂਜੀ ਭਾਜੀ, ਤਹਿਸੀਲ ਸੁਲਤਾਨਪੁਰ ਲੋਧੀ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਛਪਾਲ ਸਿੰਘ ਹੈ ਜੀ, ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਵੇਖੋ ਜੀ, ਪਿਛਲੇ ਹਫ਼ਤੇ ਵੀ ਜਿਹੜਾ ਸੀ ਧਰਨਾ ਲਗਾਇਆ ਗਿਆ ਸੀ ਤੇ ਸਾਨੂੰ ਐਸਡੀਐਮ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜੇ ਵੀ ਖਰਾਬੇ ਜਿਹੜੇ ਆ ਰਹਿੰਦੇ ਆ ਉਹ ਹਰ ਕਿਸੇ ਦੇ ਖਾਤਿਆਂ ਵਿੱਚ ਪਾਏ ਜਾਣਗੇ। ਕੁਛ ਜਿਹੜੇ ਖਰਾਬੇ ਸੀ ਕਿ ਮਤਲਬ ਥੋੜ੍ਹੇ ਬਹੁਤੇ ਜਿਹੜੇ ਰਹਿ ਗਏ ਸੀ ਉਹ ਵੀ ਜਿਹੜਾ ਉਹ ਸਾਰੇ ਖਾਤਿਆਂ 'ਚ ਪਾਏ ਜਾਣਗੇ। ਪਰ ਜਿਹੜੇ ਇੱਥੇ ਮਾਲ ਵਿਭਾਗ ਦੇ ਪਟਵਾਰੀ ਆ, ਉਹਨਾਂ ਵੱਲੋਂ ਕਿਸਾਨਾਂ ਵੱਲੋਂ ਸਾਨੂੰ ਬਹੁਤ ਹੀ ਵੱਡੀਆਂ ਸ਼ਿਕਾਇਤਾਂ ਆ ਰਹੀਆਂ ਵਾ ਕਿ ਉਹ ਖਰਾਬੇ ਪਾਉਣ ਵਾਸਤੇ ਜਿਹੜਾ ਵਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਵਾ। ਗੁਰਭੇਜ ਪਟਵਾਰੀ ਆ ਕੋਈ, ਉਹ ਜਿਹੜਾ ਵਾ ਖਰਾਬਾ ਪਾਉਣ ਵਾਸਤੇ ਜਾਂ ਇੰਤਕਾਲ ਕਰਨ ਵਾਸਤੇ ਜਿਹੜਾ ਵਾ ਉਹ ਪੈਸੇ ਦੀ ਮੰਗ ਕਰਨ ਦਾ ਕਰਦਾ ਵਾ। ਇਹ ਇੱਕ ਆਲੀ ਕਲਾਂ ਤੋਂ ਇੰਦਰਜੀਤ ਕੌਰ ਵਾਈਫ ਆਫ ਰਣਜੋਤ ਸਿੰਘ, ਉਹਨਾਂ ਦਾ ਕੋਈ ਬੱਤੀ ਕਨਾਲਾਂ ਦਾ ਖਰਾਬਾ ਸੀ, ਉਹਦੇ ਵਾਸਤੇ ਉਹਨੇ ਪੈਸਿਆਂ ਦੀ ਜਿਹੜੀ ਉਹ ਮੰਗ ਕੀਤੀ ਆ। ਇਦਾਂ ਹੀ ਉਹਦਾ ਇੰਤਕਾਲ ਰਹਿੰਦਾ ਸੀ, ਉਹਦਾ ਇੰਤਕਾਲ ਦੇ ਪਹਿਲਾਂ ਉਹਨਾਂ ਪੈਸੇ ਵੀ ਉਹਨਾਂ ਤੋਂ ਮੰਗੇ, ਉਹਨਾਂ ਦੇ ਦਿੱਤੇ ਤੇ ਫਿਰ ਵੀ ਜਿਹੜਾ ਇੰਤਕਾਲ ਨਹੀਂ ਕੀਤਾ, ਦੁਬਾਰਾ ਫਿਰ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਹਾ, ਪਰ ਜਿਹੜਾ ਵਾ ਉਹ ਖਰਾਬਾ ਵੀ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਰਿਹਾ ਉਲਟਾ। ਤੇ ਅਸੀਂ ਜਿਹੜਾ ਵਾ ਉਹ ਮਤਲਬ ਕਹਿਣਾ ਚਾਹੁੰਦੇ ਆ ਕਿ ਇਦਾਂ ਦਾ ਜਿਹੜਾ ਕੰਮ ਆ ਉਹ ਕਚਹਿਰੀ ਵਿੱਚ ਨਾ ਕੀਤਾ ਜਾਵੇ, ਜੇ ਉਹਨੂੰ ਪਟਵਾਰੀ ਨੂੰ ਜਿਹੜਾ ਵਾ ਉਹ ਸਸਪੈਂਡ ਕੀਤਾ ਜਾਵੇ, ਨਹੀਂ ਤਾਂ ਫਿਰ ਅਸੀਂ ਕੋਈ ਵੱਡਾ ਜਿਹੜਾ ਸੰਘਰਸ਼ ਆ ਉਹ ਵਿੱਢਾਂਗੇ। ਤੇ ਉਹ ਜਿਹੜਾ ਪੈਸਿਆਂ ਦੀ ਮੰਗ ਕਰ ਰਿਹਾ ਉਹ ਬਹੁਤ ਗਲਤ ਹੋ ਰਿਹਾ ਵਾ। ਜਿਹੜਾ ਪਹਿਲਾਂ ਹੀ ਨੁਕਸਾਨ ਬਹੁਤ ਹੋਏ ਆ ਤੇ ਖਰਾਬਿਆਂ ਦੇ ਉਲਟਾ ਜਿਹੜਾ ਪੈਸੇ ਮੰਗਣੇ ਉਹ ਬਿਲਕੁਲ ਵੀ ਜਿਹੜਾ ਜਾਇਜ਼ ਨਹੀਂ ਆ। ਇਹ ਅਸੀਂ ਇੱਥੇ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਨਹੀਂ ਚੱਲਣ ਦਿਆਂਗੇ, ਇਦਾਂ ਦੀ ਲੁੱਟ ਜਿਹੜੀ ਉਹ ਨਹੀਂ ਚੱਲਣ ਦਿਆਂਗੇ। ਅਸੀਂ ਜਿਹੜੀ ਆ ਉਹ ਕੱਲ੍ਹ ਤੋਂ ਜਿਹੜੀ ਵੱਡੀ ਕਾਰਵਾਈ ਜਿਹੜੀ ਆ ਉਹ ਕਰਾਂਗੇ, ਜੇ ਇਹਨਾਂ ਦਾ ਇਹਨਾਂ ਨੂੰ ਨਾ ਸਸਪੈਂਡ ਕੀਤਾ ਗਿਆ ਜਾਂ ਕੋਈ ਨਾ ਹੱਲ ਕੀਤਾ ਗਿਆ।
ਕਿੰਨੇ ਕੁ ਪੈਸੇ ਦੀ ਮੰਗ ਕਰ ਰਿਹਾ ਜਾਂ ਤੁਸੀਂ ਆਪਦੀ ਮਰਜ਼ੀ ਅਨੁਸਾਰ ਵੀ ਦਿੱਤੇ ਜਾਂ ਖੁਦ ਮੰਗ ਕਰ ਰਿਹਾ ਹੈਗਾ ਵਾ?
ਵੇਖੋ ਜੀ, ਉਹ ਖੁਦ ਮੰਗ ਕਰ ਰਿਹਾ ਵਾ। ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਬਾਊਪੁਰ ਪਿੰਡ ਆਲੀ ਕਲਾਂ, ਗੁੱਦੇ, ਆਲੀ ਕਲਾਂ ਦੇ ਬੰਦੇ ਆ ਤੇ ਗੁੱਦੇ ਦੀ ਜ਼ਮੀਨ ਆ, ਉਹਨਾਂ ਦੇ ਕੋਲੋਂ ਜਿਹੜਾ ਵਾ ਇਹ ਪੈਸਿਆਂ ਦੀ ਜਿਹੜੀ ਉਹ ਮੰਗ ਕਰ ਰਿਹਾ ਵਾ ਖਰਾਬਾ ਵਾਸਤੇ।
ਹੂੰ।
ਕੋਈ ਮਤਲਬ ਮਤਲਬ ਕਹਿੰਦਾ ਕਿ ਪੈਸੇ ਤੁਸੀਂ ਦਓਗੇ ਤੇ ਫਿਰ ਤੁਹਾਡੇ ਖਾਤਿਆਂ 'ਚ ਖਰਾਬਾ ਪਊਗਾ।
ਅਖੀਰ ਹੁਣ ਕੀ ਕਾਰਵਾਈ ਦੀ ਮੰਗ ਕਰਨਾ?
ਅਸੀਂ ਕਾਰਵਾਈ ਦੀ ਮੰਗ ਕਰਨਾ ਚਾਹੁੰਦੇ ਹਾਂ ਕਿ ਇਹਨੂੰ ਸਸਪੈਂਡ ਕੀਤਾ ਜਾਵੇ, ਨਹੀਂ ਤਾਂ ਇਹੋ ਜਿਹੇ ਜਿਹੜੇ ਸ਼ਖਸ ਆ ਉਹ ਜਿਹੜਾ ਵਾ ਉਹ ਆਉਣ ਵਾਲਾ ਭਵਿੱਖ ਜਿਹੜਾ ਉਹ ਖਰਾਬ ਕਰਨ ਦੇ ਆ, ਕਿਉਂਕਿ ਲੋਕਾਂ ਦੇ ਪਹਿਲਾਂ ਹੀ ਬਹੁਤ ਨੁਕਸਾਨ ਹੋਏ ਆ ਹੜ੍ਹ ਦੇ ਨਾਲ, ਜਿਹੜਾ ਵਾ ਜ਼ਮੀਨਾਂ ਖਰਾਬ ਹੋ ਗਈਆਂ ਤੇ ਫਸਲਾਂ ਮਾਰੀਆਂ ਗਈਆਂ। ਉਲਟਾ ਇਹੋ ਜਿਹੇ ਜਿਹੜੇ ਆ ਪਟਵਾਰੀ ਆ ਉਹ ਲੋਕਾਂ ਤੋਂ ਪੈਸਿਆਂ ਜਿਹੜੀ ਮੰਗ ਕਰਦੇ ਆ। ਇਹੋ ਜਿਹੇ ਜਿਹੜੇ ਬੰਦੇ ਸਸਪੈਂਡ ਹੀ ਕੀਤੇ ਜਾਣੇ ਚਾਹੀਦੇ ਆ।
ਹਾਂਜੀ ਸਰ, ਅੱਜ ਕਿਸਾਨ ਅੱਜ ਪਹੁੰਚੇ ਨੇ, ਇੱਕ ਪਟਵਾਰੀ ਗੁਰਭੇਜ ਸਿੰਘ ਦੀ ਸ਼ਿਕਾਇਤ ਲੈ ਕੇ ਪਹੁੰਚੇ ਨੇ। ਕਹਿੰਦੇ ਨੇ ਕਿ ਪੈਸੇ ਮੰਗੇ ਜਾ ਰਹੇ ਨੇ ਤਾਂ ਹੋਰ ਜਿਹੜਾ ਕਿ ਉਹਨਾਂ ਨੂੰ ਖੱਜਲ ਖਰਾਬ ਵੀ ਕੀਤਾ ਜਾ ਰਿਹਾ ਕਾਫੀ ਸਮੇਂ ਤੋਂ, ਔਰ ਜਿਹੜਾ ਮਿਸ ਵਰਡਿੰਗ ਜਿਹੜੀ ਉਹ ਯੂਜ਼ ਕੀਤੀ ਜਾ ਰਹੀ ਉਹਨਾਂ ਵੱਲੋਂ। ਕੀ ਕਹਿਣਾ ਜੀ ਤੁਹਾਡਾ?
ਇਸ ਸਬੰਧ ਦੇ ਵਿੱਚ ਮੇਰੇ ਹੁਣੇ ਧਿਆਨ ਵਿੱਚ ਆਇਆ ਵਾ, ਮੈਂ ਪਟਵਾਰੀ ਨੂੰ ਬੁਲਾਇਆ ਵੀ ਆ ਹੁਣ, ਪਰ ਆਪਾਂ ਇਹਨਾਂ ਨੂੰ ਜ਼ਿਆਦਾ ਦੇਰ ਨਹੀਂ ਆਪਾਂ ਡਿਲੇ ਕਰ ਸਕਦੇ। ਆਪਾਂ ਨੂੰ ਉਹਦੇ ਦੇ ਖਿਲਾਫ ਜਿਹੜੇ ਕਾਗਜ਼ ਦੇ ਕੇ ਜਾਊਗੇ, ਅਸੀਂ ਉਹਦੇ ਉੱਤੇ ਬਣਦੀ ਕਾਰਵਾਈ ਕਰਾਂਗੇ, ਜਿਹੜੀ ਹੈ ਜੋ ਉਹਦੇ ਅਨੁਸ਼ਾਸਨੀ ਕਾਰਵਾਈ ਹੈ ਉਹਦੇ ਖਿਲਾਫ ਜਿਹੜੀ ਅਮਲ ਵਿੱਚ ਲਿਆਂਦੀ ਜਾਊਗੀ।
ਹੂੰ। ਉਹ ਦੇਖੋ ਲੰਬੇ ਸਮੇਂ ਤੋਂ।
ਤੇ ਕੋਈ ਬਰਦਾਸ਼ਤ ਨਹੀਂ ਕੀਤਾ ਜਾਊਗਾ ਵੀ ਜੇ ਅਸੀਂ ਆਮ ਜਨਤਾ ਦੇ ਸੇਵਕ ਹੈਗੇ ਹਾਂ ਤਾਂ ਸਾਨੂੰ ਸੇਵਾ ਦੇ ਲਈ ਇੱਥੇ ਸਾਡੇ ਤੈਨਾਤ ਹੈਗੇ ਆ।
ਹੂੰ। ਹੂੰ।
ਸਾਨੂੰ ਜੇ ਕਿਸੇ ਨੂੰ ਸੇਵਾ ਦੇ ਕਰਨ ਦੇ ਵਿੱਚ ਕੋਈ ਊਣਤਾਈ ਆਉਂਦੀ ਆ, ਸਾਨੂੰ ਉਹਦੇ ਉਹਦੇ ਖਿਲਾਫ ਉਹਦੇ ਸੁਧਾਰ ਲਈ ਉਹਦੀ ਕਾਰਵਾਈ ਕਰਨੀ ਜ਼ਰੂਰੀ ਕੀਤੀ ਜਾਊਗੀ।
ਹੂੰ। ਹੂੰ। ਸਰ, ਕਿਸਾਨਾਂ ਦੇ ਕਹਿਣ ਮੁਤਾਬਕ ਜੋ ਸ਼ਿਕਾਇਤ ਉਹਨਾਂ ਦੀ ਹੈਗੀ ਆ, ਅਗਰ ਪਟਵਾਰੀ ਦੋਸ਼ੀ ਪਾਇਆ ਜਾਂਦਾ ਤਾਂ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਵੇਗੀ?
ਜੋ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਰੂਲ ਹੈਗੇ ਆ, ਸ ਜੋ ਸਜ਼ਾਵਾਂ ਹੈਗੀਆਂ, ਉਹਦੇ ਹਿਸਾਬ ਨਾਲ ਕਾਰਵਾਈ ਕਰਨ ਲਈ ਅਸੀਂ ਲਿਖ ਕੇ ਲਿਖਾਂਗੇ, ਭੇਜਾਂਗੇ ਉੱਚ ਅਧਿਕਾਰ ਉੱਚ ਅਧਿਕਾਰ ਉੱਚ ਅਧਿਕਾਰੀਆਂ ਨੂੰ।
ਹੂੰ। ਹੂੰ। ਕਿਸਾਨਾਂ ਦੀ ਮੰਗ ਇਹ ਵਾ ਕਿ ਉਹਨੂੰ ਸਸਪੈਂਡ ਜਿਹੜਾ ਜਾਂ ਡਿਸਮਿਸ ਕੀਤਾ ਜਾਵੇ।
ਉਹ ਤਾਂ ਹੁਣ ਦੇਖੋ ਸਾਡੇ ਕੋਲ ਕਾਗਜ਼ ਆਇਆ, ਅਸੀਂ ਉਹਨੂੰ ਪੁੱਛਾਂਗੇ, ਸਾਰੀ ਡਿਟੇਲ ਲਵਾਂਗੇ, ਉਹਦੇ ਤੋਂ ਬਾਅਦ ਅਸੀਂ ਬਣਦੀ ਕਾਰਵਾਈ ਕਰਨ ਲਈ ਉਹਦੇ ਖਿਲਾਫ ਲਿਖ ਕੇ ਭੇਜਾਂਗੇ।
ਹੂੰ। ਹੂੰ।
ਇਹਦੀ ਪਹਿਲਾਂ ਬਹੁਤ ਸ਼ਿਕਾਇਤਾਂ ਆਈਆਂ ਇੱਥੇ ਦਫ਼ਤਰ ਵਿੱਚ, ਅਹ, ਪਤਾ ਹੀ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ, ਪਰ ਪਹਿਲੇ ਕੋਈ ਇਹੋ ਜਿਹੀ ਕਾਰਵਾਈ ਕਰੀ ਹੋਈ?
ਪਹਿਲੇ ਪਹਿਲੇ ਤਹਿਸੀਲ ਦੇ ਪਹਿਲੇ ਜਿਹੜੀਆਂ ਕੋਈ ਆਈਆਂ ਮੇਰੇ ਧਿਆਨ 'ਚ ਤਾਂ ਨਹੀਂ ਆਈਆਂ, ਮੇਰੇ ਹੁੰਦੀਆਂ ਆਈਆਂ ਹੁੰਦੀਆਂ ਤਾਂ ਮੈਂ ਕਾਰਵਾਈ ਜ਼ਰੂਰ ਕਰਦਾ ਉਹਨਾਂ ਦੇ ਉੱਤੇ, ਠੀਕ ਹੈ ਨਾ।
ਹੂੰ। ਠੀਕ ਹੈ ਜੀ। ਹੁਣ ਮੌਕੇ 'ਤੇ ਪਟਵਾਰੀ ਨੂੰ ਬੁਲਾਇਆ ਗਿਆ ਵਾ?
ਮੌਕੇ ਨੂੰ ਬੁਲਾਇਆ ਪਟਵਾਰੀ ਨੂੰ, ਹੁਣ ਮੇਰੇ ਦਫ਼ਤਰ ਆਊ, ਉਹ ਫੀਲਡ 'ਚ ਹੈਗਾ, ਉਹਨੂੰ ਫੋਨ ਕਰਾਇਆ ਗਿਆ ਸੀਗਾ, ਉਹ ਕਹਿੰਦਾ ਮੈਂ ਤਲਵੰਡੀ ਚੌਧਰੀ ਆਵਾਂ ਇਸ ਵੇਲੇ।
ਠੀਕ ਹੈ ਜੀ।
ਉਹਨੂੰ ਕਿਹਾ ਸੀ ਆਓ, ਜੇ ਆ ਜਾਂਦਾ ਹੁਣੇ ਸਾਡੇ ਖੜ੍ਹੇ ਖੜ੍ਹੇ ਆਜੂ ਹੁਣੇ, ਉਹਨੂੰ ਪੁੱਛ ਲੈਂਦੇ ਵੀ ਹਾਂ ਦੱਸ ਵੀ ਤੂੰ ਕੀ ਕਹਿਣਾ ਚਾਹੁੰਦਾ ਇਸ ਬਾਰੇ ਜਿਹੜੀ ਤੇਰੇ ਖਿਲਾਫ ਸ਼ਿਕਾਇਤ ਆਈ ਹੈ।